Rabi_gyan ਦੇਖਣ ਵਾਲੇ ਮੇਰੇ ਸਾਰੇ ਵੀਰਾਂ ਭੈਣਾਂ ਨੂੰ ਜੈ ਪੀਰਾਂ ਦੀ ਦੋਸਤੋ। ਦੋਸਤੋ, ਅੱਜ ਦਾ ਦਿਨ ਜੇਠਾ ਵੀਰਵਾਰ ਸਭ ਨੂੰ ਮੁਬਾਰਕ ਹੋਵੇ ਜੀ। ਪੀਰਾਂ ਫਕੀਰਾਂ ਨੂੰ ਮੰਨਣ ਵਾਲੇ, ਸਾਧਾਂ ਗੁਰੂਆਂ ਨੂੰ ਮੰਨਣ ਵਾਲੇ, ਨੇਕ ਤੇ ਚੰਗੇ ਲੋਕ ਤੇ ਉਹਨਾਂ ਦੇ ਚੰਗੇ ਗੁਰੂ ਤੇ ਸਾਰੇ ਜਿਹੜੇ ਵੀ ਲੋਕ ਪੀਰਾਂ ਫਕੀਰਾਂ ਨੂੰ ਮੰਨਦੇ ਨੇ, ਉਹਨਾਂ ਸਭ ਨੂੰ Rabi_gyan ਦੇਖਣ ਵਾਲੇ ਸਾਰੇ ਮੇਰੇ ਵੀਰਾਂ ਭੈਣਾਂ ਨੂੰ ਜੇਠਾ ਵੀਰਵਾਰ ਮੁਬਾਰਕ ਹੋਵੇ ਜੀ। ਤੇ ਦਰਬਾਰ ਤੇ ਜਾ ਕੇ ਨੇਕ ਤੇ ਜਾਇਜ਼ ਦੁਆਵਾਂ ਕਰਿਓ। ਸਭ ਦਾ ਭਲਾ ਮੰਗਣਾ ਚਾਹੀਦਾ ਹੈ ਜੀ, ਕਿਸੇ ਦਾ ਬੁਰਾ ਕਦੀ ਨਹੀਂ ਮੰਗਣਾ ਚਾਹੀਦਾ। ਹਮੇਸ਼ਾ ਉਸ ਮਾਲਕ ਤੋਂ ਸੁੱਖ ਸ਼ਾਂਤੀ ਮੰਗਣੀ ਚਾਹੀਦੀ ਹੈ ਜੀ। ਆਪਣੇ ਜੀਵਨ 'ਚੋਂ ਥੋੜ੍ਹਾ ਜਿਹਾ ਸਮਾਂ ਕੱਢ ਕੇ ਉਸ ਪਰਮਾਤਮਾ, ਉਸ ਮਾਲਕ ਦੇ ਨਾਮ 'ਤੇ ਗੁਜ਼ਾਰਨਾ ਚਾਹੀਦਾ ਹੈ ਜੀ। ਉਸ ਸਾਹਿਬ ਨੂੰ ਯਾਦ ਕਰਨਾ ਚਾਹੀਦਾ ਜੀ। ਤੇ ਦੋਸਤੋ, ਅੱਜ ਦਾ ਦਿਨ ਜੇਠਾ ਵੀਰਵਾਰ ਦਾ ਦਿਨ ਮੁਬਾਰਕ ਹੋਵੇ ਜੀ। Rabi_gyan ਦੇਖਣ ਵਾਲੇ ਸਾਰੇ ਮੇਰੇ ਵੀਰਾਂ ਭੈਣਾਂ ਨੂੰ ਜੇਠਾ ਵੀਰਵਾਰ ਮੁਬਾਰਕ ਹੋਵੇ ਜੀ। ਜੈ ਪੀਰਾਂ ਦੀ ਦੋਸਤੋ।